ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਓ ਭੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਸ ਵੇਲੇ ਪ੍ਰਕਾਸ਼ ਹੋਇਆ ਉਸ ਵੇਲੇ ਹਨੇਰਾ ਹੀ ਹਨੇਰਾ ਸਮਾਜ ਦੇ ਵਿੱਚ ਛਾਇਆ ਹੋਇਆ ਸੀ ਧਾਰਮਿਕ ਤੌਰ ਤੇ ਵੀ ਪਰਜਾ ਜਿਹੜੀ ਹੈ ਉਹ ਅਵਾਜ਼ਾਰ ਹੋਈ ਸੀ ਸਮਾਜਿਕ ਤੌਰ ਤੇ ਵੀ ਪਰਜਾ ਦਾ ਜਿਹੜਾ ਹੈ ਉਹ ਬਹੁਤ ਬੁਰਾ ਹਾਲ ਸੀ ਆਰਥਿਕ ਤੌਰ ਦੇ ਉੱਤੇ ਕਚੂਮਰ ਨਿਕਲਿਆ ਹੋਇਆ ਸੀ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਪਰਜਾ ਜਿਹੜੀ ਹੈ ਉਹ ਰਾਜਨੀਤਿਕ ਆਗੂਆਂ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਰਹੀ ਸੀ ਤੱਕਿਆਂ ਦਾ ਸ਼ਿਕਾਰ ਹੋ ਰਹੀ ਸੀ ਕੂੜ ਅਮਾਵਸ ਸਾਕੀ ਤੇਂਦਰਮਾਨ ਦੀ ਸਾਂ ਨਹੀਂ ਕਹਿ ਚੜਿਆ ਕੂੜ ਦੀ ਕਾਲੀ ਬੋਲੀ ਰਾਤ ਸੀ ਸੱਚ ਦਾ ਚੰਨ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਿਹਾ ਧਾਰਮਿਕ ਖੇਤਰ ਦੇ ਵਿੱਚ ਇਸ ਕਰਕੇ ਅਰਜ਼ਾ ਜਿਹੜੀ ਹੈ ਉਹ ਆਵਾਜ਼ਾਰ ਸੀ ਕਿਉਂਕਿ ਧਾਰਮਿਕ ਆਗੂ ਜਿਹੜੇ ਆ ਉਹ ਕੋਈ ਸਹੀ ਸੇਧ ਦੇਣ ਦੀ ਬਜਾਏ ਅਰਜ਼ਾ ਨੂੰ ਉਜੜੇ ਪਾਰੇ ਸੀ ਇਹੋ ਕਾਰਨ ਸੀ ਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਕਾਦੀ ਕੂੜ ਬੋਲ ਮਲ ਖਾਏ ਬੰਮ ਨਾ ਵੇ ਜੀਵਾ ਕਾਏ ਜੀਆ ਕਾਏ ਜੋਗੀ ਜੋਗਤ ਨਾ ਜਾਣੇ ਅੰਧ ਕਿੰਨੇ ਓਜਾੜੇ ਕਫੰਦ ਪਾਈ ਗੁਰਦਾਸ ਸਿੰਘ ਦੇ ਸ਼ਬਦਾਂ ਦੇ ਵਿੱਚ ਕਾਜੀ ਹੋਏ ਰਿਸ਼ਭਤੀ ਵੱਡੀ ਲੈ ਕੇ ਹੱਕ ਗਵਾਏ ਮੁਸਲਮਾਨਾਂ ਦੀ ਪ੍ਰਤਨਿਧਤਾ ਧਾਰਮਿਕ ਤੌਰ ਦੇ ਉੱਤੇ ਕਾਜੀ ਮੌਲਵੀ ਮੁੱਲਾ ਕਰਦੇ ਸੀ ਹਿੰਦੂ ਧਰਮ ਦੀ ਪ੍ਰਤਨਿਧਤਾ ਬ੍ਰਾਹਮਣ ਕਾਜੀ ਸੀ ਤੇ ਤੀਸਰਾ ਫਿਰਕਾ ਜੋਗੀਆਂ ਦਾ ਸੀ ਮੇਰਾ ਆਪੋ ਵਿੱਚ ਮਸਤ ਸੀ ਸਮਾਜ ਨਾਲ ਜਿਸ ਦਾ ਕੋਈ ਲੈਣਾ ਦੇਣਾ ਨਹੀਂ ਸੀ ਸਮਾਜ ਜਿਉਂਦਾ ਜੀਵੇ ਮਰਦਾ ਮਰੇ ਇਹੋ ਗੱਲ ਧੰਗੁਰੂ ਨਾਨਕ ਸਾਹਿਬ ਜੀ ਨੇ yogiyan ਨੂੰ ਜਾ ਕੇ ਉਹਨਾਂ ਦੇ ਟਿਕਾਲਿਆਂ ਦੇ ਉੱਤੇ ਸਮਝਾਈ ਕਿ ਇਹ ਧਰਮ ਨਹੀਂ ਜਿਸੀ ਸਮਾਜ ਤੋਂ ਖੈਰਾ ਛੁੜਾ ਕੇ ਤੇ ਪਹਾੜਾਂ ਦੀਆਂ ਚੋਟੀਆਂ ਜਾਂ ਗੁਫਾਵਾਂ ਦੀਆਂ ਕੰਦਰਾਂ ਦੇ ਵਿੱਚ ਜਾ ਕੇ ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਜਾ ਕੇ ਬਹਿ ਜੀ ਸਮਾਜ ਦੀਆਂ ਸਮੱਸਿਆਵਾਂ ਨੂੰ ਜਾਨਣਾ ਸਮਾਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਸਮਾਜ ਦਾ ਸਹਿਯੋਗ ਕਰਨਾ ਇਹ ਵੀ ਧਰਮ ਦਾ ਹਿੱਸਾ ਹੈ। ਬੁਝੇ ਬਸੇ ਰਾਜਨੀਤਿਕ ਆਗੂ ਜੋ ਪਰਜਾਨ ਨੂੰ ਸੁੱਖ ਸਹੂਲਤਾਂ ਦੇਣ ਤੇ ਬਜਾਏ ਉਲਟਾ ਪਰਜਾ ਦਾ ਸ਼ੋਸ਼ਣ ਕਰ ਰਿਐ ਤਨਗੁਰ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਰਾਜੇ ਸਹੀ ਹੀ ਮੁਕਦਮੇ ਕੁਤੇ ਜਾਇ ਦੁਗਾਈਨ ਬੈਠੇ ਸਤੇ ਰਾਜੇ ਆਪਣਾ ਧਰਮ ਨਹੀਂ ਛਿੰਨਾਰੇ ਇਹ ਆਰਥਿਕ ਖੇਤਰ ਦੇ ਵਿੱਚ سرمਾਈਦਾਰੀ ਦਾ ਬੋਲਬਾਲਾ ਸੀ ਪੂੰਜੀਪਤੀਆਂ ਦਾ ਬੋਲਬਾਲਾ ਸੀ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਲਕ ਬਾਗੋ ਵਰਗੇ ਸਰਮਾਇਦਾਰਾਂ ਨੂੰ ਛੱਜ ਪਾਈ ਲਾਲੋ ਜੀ ਵਰਗੇ ਸੱਚੇ ਸੁੱਚੇ ਪੁਰਖਾਂ ਦੇ ਨਾਲ ਸਾਝ ਪਾਈ ਅਨੁਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਐਸੇ ਮਹਾਨ ਸਤਿਗੁਰੂ ਸੰਤ ਸਮਾਜਿਕ ਤੌਰ ਦੇ ਉੱਤੇ ਅੰਧ ਵਿਸ਼ਵਾਸ ਅਖੰਡ ਦੰਬ ਦਾ ਬੋਲਬਾਲਾ ਸੀ ਇਸ ਖਿਲਾਫ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜ਼ੋਰਦਾਰ ਆਵਾਜ਼ ਉਠਾਈ ਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਐਸੇ ਮਹਾਨ ਰਹਿਬਰ ਸਨ ਜਿਨ੍ਹਾਂ ਨੇ ਬਾਬਰ ਨੂੰ ਬਾਬਰ ਦੇ ਮੂੰਹ ਦੇ ਉੱਤੇ ਜ਼ਾਬਰ ਕੀਤਾ ਇਹ ਬਹੁਤ ਵੱਡੀ ਗੱਲ ਸੀ ਐਸੇ ਦਿਨ ਦੁਨੀਆ ਦੀਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮ ਲੇਗਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦਿਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਦਰਸਾਇਆ ਮਾਰਗ ਉਹਨਾਂ ਦਾ ਬਿਆਨ ਕੀਤਾ ਫਲਸਫਾ ਧਾਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਮੌਜੂਦ ਹੈ ਧਾਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਬਾਣੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਜਿਹੜਾ ਹੈ ਉਹ ਪ੍ਰਕਾਸ਼ ਕਰਦੀ ਹੈ ਔਰ ਸੰਸਾਰ ਦੇ ਵਿੱਚ ਇੱਕ ਐਸਾ ਫਲਸਫਾ ਹੈ ਜਿਹੜਾ ਅਮਨ ਸ਼ਾਂਤੀ ਪਾਈ ਜਾਏ ਦਾ ਪੈਗਾਮ ਦਿੰਦਾ ਹੈ ਔਰ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਬੇ ਵਿੱਚ ਲੈਂਦਾ ਹੈ। ਬਿਨਾਂ ਕਿਸੇ ਜਾਤੀ ਭੇਦ ਭਾਵ ਦੇ, ਬਿਨਾਂ ਕਿਸੇ ਵੰਡੀ ਦੇ, ਬਿਨਾਂ ਕਿਸੇ ਵਿਤਕਰੇ ਦੇ। ਜਾਤ ਪਾਤ ਦੀ ਇਸ ਫਲਸਫੇ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਹੋਏ ਨੇ। ਇਸ ਲਈ ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਉੱਤੇ ਚੱਲਣ ਦੀ ਬਹੁਤ ਵੱਡੀ ਜ਼ਰੂਰਤ ਹੈ। ਆਓ ਸਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਆਪਣੀ ਜੀਵਨ ਦਾ ਹਿੱਸਾ ਬਣਾਈਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸਾਏ ਹੋਏ ਮਾਰਗ ਦੇ ਉੱਤੇ ਚੱਲਣ ਦਾ ਯਤਨ ਕਰੀਏ ਔਰ ਆਪਣਾ ਪੰਥ ਸੋਹੇਲਾ ਕਰੀਏ ਮਾਰਗ ਸੋਹੇਲਾ ਕਰੀਦੇ ਜੋ ਜ਼ਿੰਦਗੀ ਦਾ ਮਾਰਗ ਹੈ ਉਸ ਨੂੰ ਸਫਲਾ ਕਰੀਏ ਬਹੁਤ-ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ